ਆ ਨਹੀਂ
ਪੱਤਰਕਾਰ ਜੀ ਆ ਗਏ ਸਾਡੇ।
ਬਾਪੂ ਜੀ, ਬਾਪੂ ਬਾਬਾ ਜੀ ਮੈਨੂੰ।
We want justice. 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 Stop violence against doctors. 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 We want security. We want security. We want security.
ਆਜੋ ਆਜੋ ਸੰਦੇ ਜੀ। ਉਹਦੇ ਲੰਘਦੇ ਜਾਓ, ਲੰਘਦੇ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਅੱਜ ਇੱਥੇ?
Doctor Ritu Sharma, medical officer, civil hospital Ajnala. ਅੱਜ ਅਸੀਂ ਇੱਥੇ ਜਿਹੜੀ ਵੈਸਟ ਬੰਗਾਲ ਦੇ ਵਿੱਚ ਘਟਨਾ ਹੋਈ ਹੈ ਇੱਕ ਸਾਡੀ ਬੇਟੀ ਦੇ ਨਾਲ, ਬਹੁਤ ਜ਼ਿਆਦਾ ਦਰਿੰਦਗੀ, ਇਸ ਤੋਂ ਜ਼ਿਆਦਾ ਸ਼ਰਮਨਾਕ ਗੱਲ ਕੁਝ ਨਹੀਂ ਹੋ ਸਕਦੀ। ਸਾਰੇ ਦੇਸ਼ ਦਾ ਸਿਰ ਸਰ- ਸ਼ਰਮ ਨਾਲ ਝੁਕ ਗਿਆ ਹੈ ਇਸ ਘਟਨਾ ਦੇ ਨਾਲ। ਅਸੀਂ ਉਸੇ ਰੋਸ ਵਜੋਂ ਹੀ ਖੜੇ ਹਾਂ ਇੱਥੇ। ਅੱਜ ਓਪੀਡੀ ਬੰਦ ਕਰਕੇ ਆਪਣੀਆਂ ਸਿਹਤ ਸੇਵਾਵਾਂ ਬੰਦ ਕੀਤੀਆਂ ਨੇ, ਬੜੇ ਦੁਖੀ ਹਿਰਦੇ ਨਾਲ ਕੀਤੀਆਂ ਨੇ। ਅਸੀਂ ਇੱਕ ਹਫ਼ਤੇ ਦਾ ਟਾਈਮ ਦੀ ਵੇਟ ਕੀਤੀ ਹੈ ਕਿ ਕੋਈ ਐਕਸ਼ਨ ਹੋਏਗਾ, ਲੇਕਿਨ ਕੋਈ ਜਸਟਿਸ ਨਹੀਂ ਦਿੱਤਾ ਗਿਆ। ਹਾਰ ਕੇ ਪੀਸੀਐਮਐਸ ਐਸੋਸੀਏਸ਼ਨ ਵੱਲੋਂ ਇਹ ਕਾਲ ਆਈ ਹੈ ਬੰਦ ਦੀ ਤੇ ਅੱਜ ਓਪੀਡੀ ਸੇਵਾਵਾਂ ਬੰਦ ਨੇ।
ਕਦ ਤੱਕ ਬੰਦ ਰਹਿਣਗੀਆਂ ਸੀ?
ਜਦ ਤੱਕ ਕੋਈ ਐਕਸ਼ਨ ਨਹੀਂ ਹੁੰਦਾ। ਫਿਲਹਾਲ ਤੇ ਅੱਜ ਦੇ ਦਿਨ ਦੀ ਕਾਲ ਸੀ, ਦੇਖੋ ਅਗਰ ਕੋਈ ਫੈਸਲਾ ਹੁੰਦਾ ਹੈ ਤਾਂ ਸ਼ਾਇਦ ਕੱਲ ਦੀ ਆਈਐਮਏ ਵੱਲੋਂ ਕਾਲ ਆ ਜਾਏ।
ਪਰ ਇੱਕ ਪਾਸੇ ਡਾਕਟਰ ਨੂੰ ਰੱਬ ਦਾ ਰੂਪ ਦਿੱਤਾ ਜਾਂਦਾ, ਦੂਜੇ ਪਾਸੇ ਡਾਕਟਰ ਨਾਲ ਹੀ ਇਹੋ ਜਿਹੀਆਂ ਹਰਕਤਾਂ ਹੁੰਦੀਆਂ ਨੇ।
ਬਹੁਤ ਸ਼ਰਮਨਾਕ ਗੱਲ ਹੈ। ਇਸ ਤੋਂ ਜ਼ਿਆਦਾ ਸ਼ਰਮਨਾਕ ਕੀ ਹੋਏਗਾ ਕਿ ਉਹ ਡਾਕਟਰ ਜਿਹੜੀ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾ ਪੇਸ਼ੈਂਟਸ ਦੇ ਭਲੇ ਵਾਸਤੇ ਦਿਨ ਰਾਤ ਇੱਕ ਕਰ ਦਿੰਦੇ ਨੇ, ਤੇ ਜੇ ਉਹਨਾਂ ਦੀ ਹੋਈ ਜ਼ਿੰਦਗੀ ਨਹੀਂ ਮਹਿਫੂਜ਼ ਹੈਗੀ, ਉਹਨਾਂ ਦੀ ਨੂੰ ਹੀ ਸਰਕਾਰ ਸੁਰੱਖਿਆ ਨਹੀਂ ਪ੍ਰਦਾਨ ਕਰ ਸਕਦੀ, ਤੇ ਫਿਰ ਕੀ ਬਣੇਗਾ ਦੇਸ਼ ਦਾ, ਤੁਸੀਂ ਸੋਚ ਸਮਝ ਸ- ਸਕਦੇ ਹੋ।
ਕੀ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇੱਕ ਸੇਫ ਇਨਫਰਾਸਟ੍ਰਕਚਰ ਦਿੱਤਾ ਜਾਏ, ਸੇਫ ਵਰਕਿੰਗ ਐਨਵਾਇਰਮੈਂਟ ਦਿੱਤਾ ਜਾਏ, ਜਿੱਥੇ ਅਸੀਂ ਬੇਖੌਫ ਹੋ ਕੇ ਆਪਣੀਆਂ ਡਿਊਟੀਆਂ ਪੂਰੀ ਤਨਦੇਹੀ ਦੇ ਨਾਲ ਨਿਭਾ ਸਕੀਏ। ਸਾਨੂੰ ਸਾਡੀਆਂ ਬੇਟੀਆਂ ਮਹਿਫੂਜ਼ ਹੋਣ, ਅਸੀਂ ਮਹਿਫੂਜ਼ ਹੋਈਏ, ਤਾਂ ਹੀ ਅਸੀਂ ਕੰਮ ਕਰ ਸਕਾਂਗੇ, ਤਾਂ ਹੀ ਅਸੀਂ ਆਪਣੀਆਂ ਡਿਊਟੀਆਂ ਦੇ ਸਕਾਂਗੇ। ਪਬਲਿਕ ਦੀ ਅਸੀਂ ਸਰਵਿਸ ਤਾਂ ਹੀ ਕਰ ਸਕਦੇ ਹਾਂ ਜੇ ਸਾਡੀ ਆਪਣੀ ਜ਼ਿੰਦਗੀ ਸੁਰੱਖਿਅਤ ਹੈ, ਤੇ ਜੇ ਅਸੀਂ ਆਪ ਹੀ ਇੰਨੇ ਡਰ ਦੇ ਮਾਹੌਲ ਦੇ ਵਿੱਚ ਕੰਮ ਕਰਨਾ ਹੈ ਤਾਂ ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਮੁਸ਼ਕਿਲ ਹੈ।
ਕਰੋ ਚਲੋ ਕਰ। ਅਹ ਹਾਂਜੀ ਮੈਮ, ਅੱਜ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਰੋਸ ਪ੍ਰਦਰਸ਼ਨ ਜਿਹੜਾ ਹੈਗਾ ਹੈ, ਇਹ ਆਲ ਓਵਰ ਇੰਡੀਆ ਰੋਸ ਪ੍ਰਦਰਸ਼ਨ ਹੈ ਡਾਕਟਰਸ ਪਲੱਸ ਹੈਲਥ ਸਟਾਫ ਵੱਲੋਂ। ਅੱਜ ਸਾਰੀਆਂ ਓਪੀਡੀ ਸੇਵਾਵਾਂ ਸਾਡੀਆਂ ਬੰਦ ਨੇ, ਕਿਉਂਕਿ ਇਹ ਜਿਹੜੀ ਘਟਨਾ ਰੇਪ ਐਂਡ ਮਰਡਰ ਕੇਸ ਹੋਇਆ ਇੱਕ ਸਾਡੀ ਮੈਡੀਸਨ ਦੀ ਪੀਜੀ ਸਟੂਡੈਂਟ ਜਿਹੜੀ ਹੈ ਕੋਲਕਾਤਾ ਦੇ ਵਿੱਚ ਆਰਜੀਆਰ ਮੈਡੀਕਲ ਕਾਲਜ ਦੇ ਵਿੱਚ, ਔਰ ਇਹ ਇੱਕ ਪੂਰੇ ਇੰਡੀਆ ਦੇ ਲਈ ਸ਼ਰਮਸਾਰ ਗੱਲ ਹੈਗੀ ਹੈ। ਇੱਕ ਪਾਸੇ ਤਾਂ ਆਪਾਂ ਨਾਰਾ ਦਿੰਦੇ ਆ, ਬੇਟੀ ਪੜਾਓ ਬੇਟੀ ਬਚਾਓ। ਇਹ ਕੀ ਅਸੀਂ ਪੜ੍ਹਾ ਕੇ ਕੀ ਬਚਾ ਲਿਆ ਬੇਟੀ ਨੂੰ? ਠੀਕ ਹੈ, ਇੰਨਾ ਮਤਲਬ ਘਿਨੌਣਾ ਅ, ਜਿਹੜੀ ਹਰਕਤ ਕੀਤੀ ਹੈ, ਹਜੇ ਤੱਕ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਉੱਥੇ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਕੀਤਾ ਗਿਆ ਜਾਂ ਜਿਹੜੇ ਮੇਨ ਕਲਪ੍ਰੀਟ ਨੇ ਉਹਨਾਂ ਨੂੰ ਨਹੀਂ ਫੜਿਆ ਗਿਆ, ਤੇ ਉਸ ਦੇ ਰੋਸ ਪ੍ਰਦਰਸ਼ਨ ਵੱਲੋਂ ਅੱਜ ਅਸੀਂ ਓਪੀਡੀ ਸੇਵਾਵਾਂ ਆਲ ਓਵਰ ਇੰਡੀਆ ਠੱਪ ਕੀਤੀਆਂ ਨੇ। ਬਾਕੀ ਇਸ ਤਰ੍ਹਾਂ ਹੈਗਾ ਕਿ ਸਿਕਿਉਰਿਟੀ ਦਾ ਮੁੱਦਾ ਸਿਰਫ ਸਿਰਫ ਪੱਛਮੀ ਬੰਗਾਲ ਦਾ ਨਹੀਂ ਹੈ, ਸਿਕਿਉਰਿਟੀ ਦਾ ਮੁੱਦਾ ਸਾਡੇ ਸਾਰੇ ਸਟੇਟਸ 'ਚ ਇਹੀ ਪ੍ਰੋਬਲਮ ਹੈ ਕਿ ਹਸਪੀਟਲਸ ਦੇ ਵਿੱਚ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੈ। ਸਾਡੀਆਂ ਫੀਮੇਲ ਮੈਡੀਕਲ ਆਫੀਸਰ ਰਾਤ ਨੂੰ ਕੱਲੀਆਂ ਡਿਊਟੀਆਂ ਕਰਦੀਆਂ ਨੇ, ਰਾਤ ਨੂੰ ਡਰਿੰਕ ਕਰਕੇ ਮੈਡੀਕਲ ਲੀਗਲ ਕੇਸਿਸ ਆਉਂਦੇ ਨੇ।
ਕੱਲਿਆਂ ਉਹਨਾਂ ਨੂੰ ਹੈਂਡਲ ਕਰਨਾ ਪੈਂਦਾ ਹੈ। ਗਵਰਨਮੈਂਟ ਨੇ ਕਦੀ ਇਸ ਬਾਰੇ ਸੋਚਿਆ ਨਹੀਂ। ਜੇ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਜਾਂਦੇ ਆ ਤੇ ਸਾਨੂੰ ਇੱਕੋ ਜਵਾਬ ਮਿਲਦਾ ਹੈਗਾ ਕਿ ਸਾਡੇ ਕੋਲੇ ਐਨੇ ਸਿਕਿਉਰਿਟੀ ਪ੍ਰੋਵਾਈਡ ਕਰਨ ਦੇ ਲਈ ਬੰਦੇ ਹੀ ਨਹੀਂ ਹੈਗੇ। ਅਸੀਂ ਬਹੁਤ ਵਾਰ ਐਮਐਲਏ ਸਾਹਿਬ ਨੂੰ, ਮਿਨਿਸਟਰ ਸਾਹਿਬ ਨੂੰ ਬਹੁਤ ਵਾਰ ਅਪਰੋਚ ਕੀਤਾ ਹੈ, ਬਟ ਸਾਨੂੰ ਕਦੀ ਵੀ ਕੋਈ ਵੀ ਠੋਸ ਜਵਾਬ ਉਹਨਾਂ ਵੱਲੋਂ ਨਹੀਂ ਦਿੱਤਾ ਗਿਆ। ਤਾਂ ਸਾਡੀ ਪਲੀਜ਼ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ, ਸਾਡੇ ਸੀਐਮ ਸਾਹਿਬ ਅੱਗੇ ਬੇਨਤੀ ਹੈਗੀ ਹੈ ਕਿ ਸਾਡੀ ਜਿਹੜੀ ਹਸਪੀਟਲ ਦੀ ਸਿਕਿਉਰਿਟੀ ਹੈ, ਇਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਸਾਨੂੰ ਰਾਊਂਡ ਦੀ ਕਲੌਕ ਤਿੰਨ, ਐਟਲੀਸਟ ਤਿੰਨ ਸਿਕਿਉਰਿਟੀ ਗਾਰਡਸ ਜਿਹੜੇ ਨੇ ਪ੍ਰੋਵਾਈਡ ਕੀਤੇ ਜਾਣ, ਤਾਂ ਕਿ ਅਸੀਂ ਬਿਨਾਂ ਕਿਸੇ ਡਰ ਤੋਂ ਆਪਣੀਆਂ ਡਿਊਟੀਆਂ ਨਿਭਾ ਸਕੀਏ।
ਠੀਕ ਹੈ।